ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਫਿਰ ਆਪਾਂ ਪਹੁੰਚ ਚੁੱਕੇ ਹਾਂ ਭਗਵਾਨ ਸਿੰਘ ਫੌਜੀ, ਪਿੰਡ ਖੈੜਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਅੱਜ ਵੀ ਬਾਈਆਂ ਕੋਈ ਦਸ ਗਿਆਰਾਂ ਲੱਖ ਬਾਈ ਝੋਟੀਆਂ ਸੇਲ ਹੈ ਜੀ। ਤੇ ਆਉਣ ਵੀਰ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਨੂੰ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਿਆ ਕਰੋ। ਚਲੋ ਗਾਵੇਂ ਕਿ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਠੀਕ ਠਾਕ?
ਹਾਂ ਬਾਈ, ਹੋਰ ਸੁਣਾਓ ਜੀ?
ਸਭ ਤੋਂ ਬਾਅਦ ਆਨੰਦ ਜੀ, ਤੁਸੀਂ ਸੁਣਾਓ ਠੀਕ ਠਾਕ? ਹੁਣ ਲੱਗਣ ਡਿਆ ਪਈਆਂ ਧੁੱਪਾਂ ਨਾ, ਮੌਸਮ ਵੀ ਗਰਮ ਤੇ ਬਾਜ਼ਾਰ ਵੀ ਗਰਮ, ਦੋਵੇਂ ਕੰਮ ਗਰਮ ਆ।
ਹਾਂ ਵਧੀਆ ਜੀ। ਹਾਂ ਧੁੱਪਾਂ ਵੀ ਤਾਂ ਕੰਮ। ਅੱਛਾ ਜੀ, ਠੀਕ ਆ।
ਹਾਂਜੀ, ਐਰਕਾਂ ਮਤਲਬ ਵੀ ਆਹ ਜਿਹੜੀ ਸਤਾਈ ਨੂੰ ਆਪਾਂ ਗਏ ਆ ਮੰਡੀ ਤੇ ਚਲੋ ਮੈਂ ਵੇਖਿਆ ਵੀ ਉਸ ਤਰ੍ਹਾਂ ਬਹੁਤ ਹੀ ਮਾਲ ਵਿਕਿਆ ਇੱਥੇ, ਹੱਦ ਤੋਂ ਵੱਧ।
ਹਾਂਜੀ। ਅੱਛਾ ਜੀ, ਠੀਕ ਆ।
ਇੰਨਾ ਕੁ ਮਾਲ ਵਿਕਿਆ ਮੇਰੇ ਹਿਸਾਬ ਨਾਲ ਸ਼ਾਇਦ, ਚਲੋ ਮੈਂ ਤੇ ਪਹਿਲੀ ਵਾਰੀ ਵੇਖਿਆ ਵੀ ਇੰਨਾ ਗੱਡੀਆਂ ਦੀਆਂ ਗੱਡੀਆਂ ਤੇ ਕਿਤੇ ਗੱਲ ਨਹੀਂ ਕਰਨ ਵਾਲੀ।
ਅੱਛਾ ਜੀ।
ਇੱਕ ਲਾਲਾ ਜੀ ਉੱਥੇ ਆਏ ਸੀ ਤੇ ਉਹਨਾਂ ਨੇ ਮੇਰੇ ਹਿਸਾਬ ਨਾਲ ਨਾ ਯਾਨੀ ਪੈਂਤੀ ਛੱਤੀ ਮੱਝਾਂ ਇੱਕ ਬੰਦੇ ਨੇ ਲਈਆਂ, ਇੱਕ ਬੰਦੇ ਨੇ ਸੇਲ ਕੀਤੀਆਂ ਪੈਂਤੀ ਛੱਤੀ ਮੱਝਾਂ ਇੱਕੋ ਬੰਦੇ ਨੇ।
ਅੱਛਾ, ਇੱਕੋ ਬੰਦੇ ਨੇ? ਵਾਹ ਜੀ ਵਾਹ,
ਤੇ ਬਾਜ਼ਾਰ ਵਧੀਆ, ਚਲੋ ਸਾਡੇ ਕੋਲ ਗੁਰੂ ਦੀ ਕਿਰਪਾ ਨਾਲ ਗਾਹਕ ਵੇਖੋ ਆ ਜਾਂਦੇ ਆ, ਠੀਕ ਨੀ।
ਵਾਹ ਜੀ ਵਾਹ।
ਉਹ ਸਾਡਾ ਭਰਾ ਵਾ ਸਾਧਪੁਰੇ ਤੋਂ, ਕੋਈ ਵੀ ਵੀਡੀਓ ਮਤਲਬ ਵੀ
ਨਾ ਪਾ ਮੇਰੀ।
ਆਂ ਦਾ ਕੋਈ ਪਾਣ ਨੂੰ ਫਿਰ ਕੀ ਆ।
ਆਪਣੇ ਚੈਨਲ ਤੇ ਸਾਨੂੰ ਫਾਇਦਾ ਹੈ।
ਹਾਂ ਬਿਲਕੁਲ ਜੀ,
ਤੇ ਸੰਦੀਪ ਸਿੰਘ ਅੱਜ ਆਪਣੇ ਕੋਲ ਮੱਝਾਂ ਵਾ, ਛੇ ਮੱਝਾਂ ਵਾ ਤੇ ਇੱਕ ਵੈੜ ਆ, ਇੱਕ ਸਪੈਸ਼ਲ ਆਈਟਮ ਹੈਗੀ ਪਰ ਵੇਚੀ ਹੁਣ ਉਹ ਨਹੀਂ, ਇੱਕ ਬਹੁਤ ਵੱਡੀ ਗਾਂ ਲਈ ਆਪਾਂ ਪੰਜੀ ਲੀਟਰ ਵਾਲੀ, ਤੇ ਉਹਦੇ ਕਰਕੇ ਸਪੈਸ਼ਲ ਵੀਡੀਓ ਪਾਉਣੀ।
ਠੀਕ ਆ। ਉਹ ਅੰਦਰ ਬੰਨੇ ਜਿਹੜੇ ਨਾ। ਅੱਛਾ ਜੀ, ਹਾਂਜੀ
ਚਲੋ ਹੁਣ ਵੇਗੀ ਆ ਵੇਗੀ, ਕੋਈ ਗੱਲ ਨਹੀਂ ਆ, ਪਰ ਹੁਣ ਵੀ ਚਲੋ ਡੰਗਰ ਆਪਣੇ ਕੋਲ ਸੁਥਰੇ ਆ। ਹਾਂਜੀ, ਤੇ ਚਲਾਈਏ ਕੰਮ।
ਠੀਕ ਆ। ਚਲੋ ਜੀ, ਚਲੋ ਦੱਸੋ ਜੀ।
ਹਾਂਜੀ, ਇਹ ਹਾਂ ਗੱਬਣ ਸੰਦੀਪ ਸਿੰਘ,
ਗੱਬਣੀ ਜੀ? ਗੱਬਣੀ ਆ। ਤੇ ਸੂਆ ਬਾਈ ਜੀ?
ਸੰਦੀਪ ਸਿੰਘ ਦੂਜੇ ਸੂਏ ਆ ਇਹ।
ਦੂਜਾ ਸੂਆ, ਠੀਕ ਆ। ਲਓ ਜੀ ਵੇਖੋ ਵੱਡੀ ਝੋਟੀ ਨਾਲੇ। ਤੇ ਬਾਈ ਜੀ ਕਿੰਨੇ ਦੁੱਧ ਵਾਲੀ ਆ?
ਸੰਦੀਪ ਸਿੰਘ ਇਹੋ ਜਿਹੀ ਐਡੀ ਝੋਟੀ ਨੂੰ ਕੀ ਕਹਿੰਦਾ ਕਿਤੇ ਚੌਦਾਂ ਪੰਦਰਾਂ ਲੀਟਰ
ਬਿਲਕੁਲ ਬਾਈ ਜੀ ਬਿਲਕੁਲ। ਆਂ ਦੋ ਲਿਆਓ ਕਰਾਂ ਦੇ ਆ, ਲੈ ਜੂ ਟਾਈਮ ਹੈ ਨਾ ਜੀ ਅਜੇ
ਬੋਲ। ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਆ ਜੇ।
ਸੱਤ ਨੂੰ ਹੈ ਜੀ।
ਹਾਂਜੀ, ਉਹ ਤਾਂ ਫੱਬੀ ਆ ਵੇਲ ਪੂਰੀ ਹੁਣ ਵਧੀਆ।
ਠੀਕ ਆ। ਹੂੰ ਹਜੇ ਲੈ ਆ ਟਾਈਮ ਪੂਰਾ ਬਣੂ ਪੂਰੀ ਝੋਟੀ ਜੀ।
ਹਾਂਜੀ ਹਾਂਜੀ
ਹਾਂਜੀ
ਸੰਦੀਪ ਸਿੰਘ ਜੀ, ਇਹ ਮਤਲਬ ਉੱਥੇ ਦੇ ਹਿਸਾਬ ਨਾਲ ਜਾਣੀ, ਉੱਥੇ ਤੇ ਇਹੋ ਜਿਹੀ ਮਹੀਂ ਦਾ ਢਾਈ ਲੱਖ ਹੀ ਮੰਗੀ ਜਾਂਦੇ ਧਰਮ ਨਾਲ।
ਠੀਕ ਆ।
ਇਹ ਗਿਆ ਵੀਰ ਮੇਰੇ ਨਾਲ, ਸੱਚ ਆ ਵੀ ਇਹੋ ਜਿਹੀ ਮਹੀਂ ਦਾ ਢਾਈ ਲੱਖ ਮੰਗਦੇ।
ਹਾਂਜੀ। ਅੱਛਾ ਜੀ,
ਚਲੋ ਆਪਾਂ ਨਹੀਂ ਉਹ ਮੰਗਣੇ, ਅਸੀਂ ਆਪਣਾ ਹੁਣ ਨਾ ਚੈਨਲ ਦਾ ਹਿਸਾਬ ਰੱਖ ਕੇ ਚਲਾਉਣੀ ਆ।
ਬਿਲ ਬਿਲਕੁਲ ਜੀ ਬਿਲਕੁਲ।
ਇੱਕ ਪੰਦਰਾਂ ਦੀ ਮਹੀਂ ਦੇਣੀ ਸੰਦੀਪ ਸਿੰਘ।
ਹਾਂ ਇੱਕ ਪੰਦਰਾਂ ਦੀ।
ਹਾਂਜੀ ਠੀਕ ਹੈ, ਉਹ ਚਲੋ ਮਹੀਂ ਖੋਲ
ਚਲੋ ਚਲੋ ਠੀਕ ਆ, ਠੀਕ ਆ। ਉਹ ਇੱਧਰ ਆ ਜਾਓ ਭਲਾ। ਇਹ ਜੀ
ਇਹ ਝੋਟੀ ਗੱਭਣ ਸੰਦੀਪ ਸਿੰਘ ਹੁਣੇ ਲਾਈ ਜਿਹੜੀ
ਸੂਆ ਜੀ?
ਉਹ ਘਰ ਵਾਲੇ ਦੂਜੇ ਕਹਿੰਦੇ ਸੀ ਵੀ ਮੈਂ ਇਹਨੂੰ ਪਹਿਲੇ ਮੰਨ ਕੇ ਲਿਆ ਤਰ੍ਹਾਂ ਹੀ।
ਅੱਛਾ ਠੀਕ ਆ।
ਹਾਂਜੀ ਹਾਂਜੀ
ਲਓ ਜੀ ਦੇਖੋ ਕਰਾਂ ਦੇ,
ਫੜ।
ਪਹਿਲਾਂ ਨਹੀਂ ਹੋ ਸਕਦੀ ਹੈ ਨਾ ਜੀ।
ਹਾਂਜੀ ਹਾਂਜੀ ਸੁਥਰੀ ਆ ਤਾਂ ਹੀ।
ਹੂੰ ਹਾਂ ਚੰਗੀ ਝੋਟੀ ਜੀ। ਆ ਜਾਓ ਆ ਜਾਓ।
ਇਹ ਵੀ ਲੈ ਜੂ ਟਾਈਮ ਹਜੇ ਦੋ ਚਾਰ ਦਿਨ।
ਦੋ ਚਾਰ ਦਿਨ ਖਾਂਦੇ ਆ। ਚਲੋ ਬੱਤਰ ਆ ਜੀ ਮਾਲ।
ਬਿਲਕੁਲ ਜੀ।
ਹਾਂਜੀ ਸੰਦੀਪ ਸਾਹਿਬ, ਸੂਈ ਸੂਈ ਮੈਂ ਲੱਭਦੀ ਘੱਟ ਆ, ਚਲੋ ਕੋਈ ਨਹੀਂ ਸੂਣਗੇ ਕਿ ਹੈਂ।
ਆ ਬਿਲਕੁਲ ਬਾਈ ਜੀ, ਇਹ ਵੀ ਸੁਣੀਆਂ ਹੀ ਅਕਸਰ ਜੀ।
ਆਹ ਸੂਣੀ ਇਹ ਕੋਈ ਗੱਲ ਨਹੀਂ ਆ।
ਹੂੰ
ਬਾਹਰ ਤੇ ਕੰਮ ਦਿਨ ਬਰ ਦਿਨ ਤੱਤਾ ਹੀ ਆ ਮੇਰੇ ਹਿਸਾਬ ਨਾਲ, ਵਿਸਾਖੀ ਤੱਕ ਲੱਗਦਾ ਤੱਤਾ ਹੀ ਹੋ ਜਾਣਾ ਹੁਣ।
ਹਾਂਜੀ, ਬਹੱਤਰ ਹਜ਼ਾਰ ਦੀ।
ਬਹੱਤਰ ਹਜ਼ਾਰ ਦੀ ਦਵਾਂ ਸੰਦੀਪ ਸਾਹਿਬ। ਹਾਂਜੀ
ਚਲੋ ਚਲੋ ਠੀਕ ਹੈ ਜੀ, ਛੋਟ ਛਾਟ ਕਰਦੇ ਜੀ, ਕੋਈ ਨਹੀਂ।
ਕਰ ਦਾਂਗੇ ਸੰਦੀਪ ਸਾਹਿਬ, ਛੋੜ ਤੋਂ ਨੀ ਨਾਰਾਜ਼ ਕਰੀਦੀ, ਨਿੱਕੀ ਤੋਂ ਗੱਲ ਤੋਂ ਨੀ ਕਿਸੇ ਨੂੰ ਨਾਰਾਜ਼ ਕਰੀਦਾ।
ਬਿਲਕੁਲ ਜੀ।
ਹਾਂਜੀ
ਆਹਾ ਜੀ, ਇਹ ਵੀ ਪਹਿਲਾ ਸੂਆ, ਇਹ ਵੀ ਪਹਿਲਾ ਸੂਆ ਜੀ।
ਇਹ ਵੀ ਪਹਿਲਾਂ ਸੀ
ਇਹ ਵੀ ਵੇਖੋ, ਲਓ ਜੀ, ਸੋਹਣੀ ਝੋਟੀ ਹੈ ਜੀ ਇਹ ਵੀ। ਇਹ ਦੇਖੋ ਜ਼ਰਾ, ਕਾਲੀਆਂ ਸ਼ਾਹ, ਬਿਲਕੁਲ ਜੀ।
ਹੈ ਤਾਂ ਕਾਲੀਆਂ ਸ਼ਾਹ ਦੀਆਂ ਹਾਂ
ਆਂਦੋ ਜੀ, ਆਂਦੋ ਆਂਦੋ, ਆ ਜਾਓ,
ਜਾ ਕਰ। ਹਾਂ ਕਿਤੇ ਕਰੇ
ਲਿਆਓ ਕਰਾਂ ਦੇ। ਬਸ ਠੀਕ ਹੈ ਜੀ। ਹਾਂਜੀ ਬਾਈ ਜੀ,
ਸੰਦੀਪ ਸਿੰਘ ਅੱਸੀ ਚੋਂ ਇੱਕ ਛੱਡਣਾ ਉਨਾਸੀ ਤੇ ਹੋਰ ਕਰ ਦਈਏ, ਚਲ ਦੋ ਛੱਡ ਦਾਂਗੇ।
ਨਾਸੀ। ਚਲੋ ਕਰ ਦੋ ਹੋਰ ਦੋ, ਬਸ ਠੀਕ ਆ।
ਹਾਂਜੀ
ਆ ਜੀ, ਇਹ ਜੀ
ਇਹ ਵੀ ਸੰਦੀਪ ਸਿੰਘ ਲੱਭਣ ਸੂਆ ਇਹ ਵੀ ਦੂਜਾ ਜੀ ਇਸ ਤਰ੍ਹਾਂ ਦੇ ਸਿਫਤ ਬੜੀ ਐ ਮੈਂ ਦੀ ਵੀ।
ਇਹ ਵੀ ਗੱਭਣੀ ਆ, ਦੂਜਾ ਸੂਆ ਜੀ। ਠੀਕ ਆ।
ਚਲੋ ਅਸੀਂ
ਲਓ ਜੀ, ਦੂਜਾ ਸੂਆ ਤੇ ਇਹ ਵੀ ਵੇਖੋ, ਇਹ ਵੀ ਸੋਹਣੀ ਝੋਟੀ ਆ, ਪਰ ਵੇਖ ਲੇਵਾ ਪੂਰਾ ਬਣਾਊ ਤਾਂ ਤੇ ਠੋਕੂ।
ਮੈਂ ਧਿਆਨ ਚੱਲ ਮੋੜ ਲਾ ਮੋੜ ਲਾ
ਆ ਵੇਖੋ, ਲਿਆਓ ਜੀ, ਲਿਆਓ।
ਮਾਨ ਵਾਲਾ ਕੱਢ ਤੇ ਪਾਈ ਤੇ ਪੂਰੀ ਬਹੁਤ ਸ਼ਾਨਦਾਰ ਜੀ।
ਹਾਂਜੀ ਹਾਂਜੀ, ਚਲੋ ਲੈ ਚਲੋ ਜੀ, ਬਸ ਠੀਕ ਹੈ ਜੀ। ਹਾਂਜੀ ਬਾਈ ਜੀ,
ਸਤੱਤਰ ਹਜ਼ਾਰ ਦੀ ਦੇਵਾਂਗੇ ਸੰਦੀਪ ਸਿੰਘ।
ਸਤੱਤਰ ਹਜ਼ਾਰ ਦੀ।
ਹਾਂਜੀ
ਚਲੋ ਠੀਕ ਹੈ ਜੀ। ਤੇ ਆਹ ਜੀ,
ਸੰਦੀਪ ਸਿੰਘ ਥੋੜੀ ਜਿਹੀ ਝੋਟੀ ਕੱਚੀ ਆਏ, ਚਲੋ ਜੇ ਕੋਈ ਸਾਂਭ ਸਕਦਾ ਹੋਊ ਵੀਰ ਤੇ ਲੈ ਲੂਗਾ, ਨਹੀਂ ਤੇ ਵੀਹ ਦਿਨ ਮੰਨ ਕੇ ਚੱਲੋ ਤੁਸੀਂ।
ਹਾਂਜੀ, ਅੱਛਾ ਵੀਹ ਦਿਨ।
ਚਲੋ ਉਤਨਾ ਵਾਧੇ ਬੰਦੀ ਆ ਦਿਨ ਬਰ ਦਿਨ ਜੀ।
ਹੂੰ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਹੂੰ ਆਉਣ ਦਿਓ ਜੀ, ਲਿਆਓ,
ਉਹ ਮੋੜਾ ਕਰਾ ਕੀ ਹੋਈ ਜਾਣਾ।
ਆ ਜਾਓ। ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਛਿਹੱਤਰ ਹਜ਼ਾਰ ਦੇ ਦੀ ਸੰਦੀਪ ਸਿੰਘ ਅੱਜ।
ਛਿਹੱਤਰ ਹਜ਼ਾਰ ਦੀ। ਚਲੋ ਅੱਜ ਦਾ ਮੁੱਲ, ਬਸ ਠੀਕ ਆ।
ਹਾਂਜੀ ਜੇ ਤਾਂ ਸਾਂਭ ਕੇ ਚਲੋ ਇਹ ਜਿੰਨੀ ਲਹੂ ਵਾਲੀ ਹੈ ਨਾ ਮੰਡੀ ਦੀ ਜਾਨ ਮੈਂ ਹੀ ਆਏ।
ਹਾਂਜੀ ਬਿਲਕੁਲ ਜੀ, ਬਿਲਕੁਲ।
ਹਾਂਜੀ ਚਲੋ ਆਪਾਂ ਕਹਿ ਦਈਏ ਵੀ ਮਤਲਬ ਮੁਸਲਮਾਨ ਆਪਣੇ ਭਰਾ ਹੀ ਆ, ਚਲੋ ਆਪਾਂ ਧਰਮ ਦੀ ਗੱਲ ਨਾ ਕਰੀਏ ਵੀ, ਪਰ ਉਹਦਾ ਉਹ ਇਹੋ ਜਿਹੀ ਲਹੂ ਵਾਲੀ ਮੈਨੂੰ ਇੰਨਾ ਲੈ ਕੇ ਖੁਸ਼ ਆ ਨਾ ਕਾਲੀ ਨੂੰ ਤੇ ਕੋਈ ਹੱਦ ਦੀ ਗੱਲ ਨਹੀਂ ਆ।
ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ।
ਠੀਕ ਹੈ
ਤੇ ਆਹ ਹੈ ਜੀ,
ਸੰਦੀਪ ਸਿੰਘ ਤਿਆਰ ਝੋਟੀ, ਇਹ ਦੂਜਾ ਸੂਆ ਜੇ
ਇਹ ਤਿਆਰ ਹੀ ਹੈ ਨਾ ਜੀ। ਹਾਂਜੀ,
ਉਦਾਂ ਹੈ ਪੀਸ ਹੀ ਆ, ਕਦੇ ਕੋਕੀ ਕਰਦੀ ਵੇਖੋ ਕਿਦਾਂ ਸਿੰਘ ਵੇਖ ਲਓ ਕਦੇ ਕਲਿੱਪ ਲੱਗੇ ਜਿੱਦਾਂ ਕਦੇ ਹੈਂ।
ਦੂਜਾ ਸੂਆ ਜੀ। ਤੇ ਵੇਖ, ਹਾਂ ਰਾਜੀ ਝੋਟੀ ਪੂਰੀ ਹਨਾ ਜੀ।
ਹਾਂਜੀ
ਆਣ ਦਿਓ ਜੀ, ਲਿਆਓ, ਲੈ ਚਲੋ ਕਰੋ ਜੀ। ਹਾਂਜੀ।
ਸੰਦੀਪ ਸਿੰਘ, ਮੇਰਾ ਜਿੱਦਾਂ ਦੀ ਸੋਹਣੀ ਸਾਣੀ ਜੀ ਕਰਦਾ ਵਾ ਪਚਾਨਵੇਂ ਮੰਗੀਏ, ਪਰ ਨਹੀਂ, ਪਚਾਸੀ ਹਜ਼ਾਰ ਦੀ ਦੇ ਦਾਂਗੇ, ਛੋੜ ਛਾੜ ਕਰ ਦਾਂਗੇ।
ਪਚਾਸੀ ਹਜ਼ਾਰ ਦੀ ਛੋੜ ਕਰ ਦੇ ਜੀ,
ਫਿਰ ਚੁਰਾਸੀ ਵਾਲਾ ਮਸਲਾ ਆ ਜਾਣਾ ਵਾ, ਤਿਰਾਸੀ ਕਰ ਦਈਏ। ਹਾਂ, ਚੁਰਾਸੀ ਮਾੜੀ ਹੈ ਨਹੀਂ।
ਚੁਰਾਸੀ ਕਰ ਦਈਏ। ਨਹੀਂ ਨਹੀਂ, ਠੀਕ ਹੈ, ਠੀਕ ਹੈ, ਆ ਜਾ। ਬਿਲਕੁਲ ਜੀ, ਬਿਲਕੁਲ, ਆ ਜਾ।
ਹਾਂਜੀ,
ਕੋਈ ਨਹੀਂ, ਇੱਧਰ ਗਾਂ।
ਇਹ ਵੈੜ ਗੱਭਣ ਜੇ,
ਸੂਆ ਜੀ,
ਇਹ ਦੂਜੇ ਸੂਏ ਸੂਣੀ ਹੈ ਜੀ।
ਦੂਜਾ ਸੂਆ।
ਹਾਂਜੀ,
ਕਿੰਨੇ ਟਾਈਮ ਲੱਗੂ ਭਾਜੀ ਇਹ?
ਇਹ ਜਿਹੜੇ ਬੰਦੇ ਕੋਲ ਲਈ ਆ, ਉਹ ਇਹਨੂੰ ਕੈਸ਼ ਦੇਣਾ ਹੁਣੇ ਗਿਣ ਕੇ ਉਤਰਾਂ, ਤੇ ਉਹਦੇ ਜ਼ਬਾਨੀ ਆ ਕਿ ਕਹਿੰਦਾ ਸੱਤ ਤਰੀਕ ਨੂੰ ਦਿਨ ਪੂਰੇ ਇਹਦੇ।
ਅੱਛਾ, ਠੀਕ ਆ।
ਤੇ ਵੱਛੀ ਠੰਡੀ ਬੜੀ ਉਦਾਂ ਵੇਖੋ ਸੰਦੀਪ ਸਿੰਘ, ਕੋਈ ਇਹਨੂੰ ਕੁੜੀ ਆ ਕਿਤੇ।
ਹੂੰ ਹੂੰ
ਹੂੰ ਠੀਕ ਹੈ, ਐ ਕਿਤੇ ਕੋਈ ਗੱਲ ਨਹੀਂ ਆ।
ਹਾਂ, ਠੀਕ ਠੀਕ ਹੈ ਜੀ,
ਚਲੋ ਦੁੱਧ ਤੇ ਵੈਸੇ ਤੁਮ ਵੀਰ ਨੇ ਤੋਕੜ ਲਈ ਸੀ ਤੇ ਦਸ ਬਾਰਾਂ ਲੀਟਰ ਤੋਕੜ ਥੱਲੇ ਚੋਂਦਾ ਰਿਹਾ ਇਹ ਦੁੱਧ।
ਠੀਕ ਆ।
ਚਲੋ ਬਣ ਜਾਣਾ, ਵੱਛੀਆਂ ਸੁੰਦੇ ਸੁੰਦੇ ਬਣ ਜਾਣੀਆਂ।
ਬੋਲੋ ਜੀ।
ਪਚਵੰਜਾ ਦੇ ਦੀ ਸੰਦੀਪ ਸਿੰਘ,
ਕਰ ਦੋ, ਉਹ ਮਾਨਤਨ ਕਰ,
ਦੋ ਤਿੰਨ
ਤਿੰਨ ਹੀ ਜਾਣ ਦੋ।
ਸਾਰੇ ਜਾਣਦੀ ਉਤਲੇ ਪੂਰੇ ਪੰਜਾਹ ਦੇ।
ਬਸ ਠੀਕ ਹੈ, ਪੰਜਾਹ ਦੀ ਬਸ ਠੀਕ ਆ।
ਅੱਜ ਪੂਰੀਆਂ ਛੋਟਾਂ ਹੀ ਕਰਦੀਆਂ, ਪਰ ਵੱਛੀ ਵੱਧ ਰੁਪਈਆਂ ਦੀ ਆ ਇਹ।
ਹਾਂਜੀ ਹਾਂ,
ਜੇ ਮਤਲਬ ਵੀ ਬਣ ਮਤਲਬ ਤਿਆਰ ਹੋ ਗਈ ਤੇ ਸੱਠ ਦੀ ਵੇਚ ਸਕਦੀ ਆ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਹਾਂਜੀ, ਤੇ ਇਹੋ ਡੰਗਰ ਸੰਦੀਪ ਸਿੰਘ ਆਪਣੇ ਕੋਲ ਅੱਜ, ਠੀਕ ਹੈ।
ਚਲੋ, ਬਿਲਕੁਲ ਜੀ।
ਬਾਕੀ ਚਲੋ ਫੇਰ ਆਪਾਂ ਤੇ ਕਹਿੰਦੇ ਕਿ ਠੱਗੀ ਠੁੱਗੀ ਨਾ ਹੀ ਮਾਰੋ ਕਿਸੇ ਨਾਲ, ਬਾਕੀ ਅਸੀਂ ਤੇ ਨਹੀਂ ਜੇ ਮਾਰਦੇ।
ਹਾਂਜੀ,
ਮੈਂ ਤਾਂ ਤੁਹਾਨੂੰ ਇੱਕ ਮੋਬਾਈਲ ਮੇਰਾ ਉੱਥੇ ਗੱਡੀ 'ਚ ਖੜਿਆ ਤੇ ਉਹ 'ਚ ਦਿਖਾਉਣਾ ਵਾ, ਇੱਕ ਬੰਦੇ ਨੇ ਕਮੈਂਟ ਲਿਖ ਕੇ ਪਾਇਆ, ਕਹਿੰਦਾ ਵੀ ਨੌ ਕਿਲੋ ਦੱਸਿਆ ਤੇ ਨੌ ਕਿਲੋ ਦੋ ਸੌ ਗ੍ਰਾਮ ਆ।
ਠੀਕ ਆ।
ਵੀ ਦੁੱਧ ਦਾ ਝੂਠ ਮਾਰੋ ਤੇ ਤਾਂ ਬਾਕੀ ਮਤਲਬ ਜ਼ਿਆਦਾ ਠੱਗੀ ਨਾ ਮਾਰੋ, ਜਿਹੜੀ ਚੱਲਦੀ ਰਹੇ, ਕੰਮ ਚੱਲਦਾ ਰਹੇ ਤਾਂ ਵਧੀਆ ਵਾ।
ਚੱਲ ਜੀ, ਬਿਲਕੁਲ ਜੀ।
ਬਾਕੀ ਚਲੋ ਸਾਡਾ ਚੈਨਲ ਸਾਡਾ ਹੀ ਇਹ ਹੋਣਾ, ਜਿੰਨਾ ਵੱਧ ਚਲੋ ਸਾਨੂੰ ਉਨੀ ਖੁਸ਼ੀ ਆ, ਠੀਕ ਹੈ।
ਹਾਂ ਹਾਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ।
ਤੇ ਆਪਣੇ ਜਿਹੜੇ ਤੁਹਾਡੇ ਨਾਲ ਕੱਲ੍ਹ ਫੋਨ ਤੇ ਗੱਲ ਕਰਨ ਦੇ ਨਾ ਹਰਿਆਣੇ ਦੇ ਵੀਰ, ਹਾਂ ਲੈ ਗਏ ਉਹ, ਮਤਲਬ ਵੇਖ ਲਓ ਕਿੱਥੋਂ ਉਹਨਾਂ ਨੇ ਮਤਲਬ ਤੁਹਾਨੂੰ ਫੋਨ ਕੀਤਾ, ਫਿਰ ਮੈਨੂੰ ਕੀਤਾ।
ਹਾਂਜੀ, ਲੈ ਗਏ ਜੀ? ਠੀਕ ਆ। ਹਾਂਜੀ, ਸਹੀ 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 ਹੈ ਜੀ, ਬਿਲਕੁਲ ਜੀ, ਬਿਲਕੁਲ।
ਤੇ ਵੇਖ ਲਓ ਜੇ ਮਤਲਬ ਸਹੀ ਆ ਤੇ ਮਤਲਬ ਤਾਂ ਹੀ ਆ, ਜੇ ਆਪਾਂ ਗਲਤ ਕੰਮ ਕਰਾਂਗੇ ਫਿਰ ਗਲਤ ਦਾ ਫਾਇਦਾ ਕੋਈ ਨਹੀਂ। ਹਾਂਜੀ, ਤੇ ਇਹੋ ਬੇਨਤੀਆਂ ਵਾ। ਇੱਕ ਆਪਾਂ ਤਹਿਸੀਲ ਨਹੀਂ ਵਿੱਚ ਬੋਲਣੀ ਬਾਬਾ ਬਕਾਲਾ, ਕਿਉਂਕਿ ਤਹਿਸੀਲ ਬਾਬਾ ਬਕਾਲਾ ਸਾਡੇ ਤੋਂ ਪੈਂਤੀ ਛੱਤੀ ਕਿਲੋਮੀਟਰ ਦੂਰ ਹੈ, ਤਾਂ ਵਿਚਾਰੇ ਗਾਹ ਖਰਾਬ ਹੁੰਦੇ ਆ।
ਅੱਛਾ, ਠੀਕ ਹੈ, ਠੀਕ ਆ।
ਸਾਡਾ ਜ਼ਿਲ੍ਹਾ ਅੰਮ੍ਰਿਤਸਰ, ਨਜ਼ਦੀਕ ਅੱਡਾ ਟਾਹਲੀ ਸਾਹਿਬ, ਪਿੰਡ ਸਾਡਾ ਬਟਾਲੇ ਕੋਲ ਪੈਂਦਾ ਵਾ।
ਹਾਂਜੀ, ਠੀਕ ਆ, ਬਟਾਲੇ ਕੋਲ।
ਹਾਂਜੀ, ਜਦੋਂ ਆਪਾਂ ਤਹਿਸੀਲ ਬਾਬਾ ਬਕਾਲਾ ਦੱਸ ਦਿੰਦੇ ਆ ਤੇ ਉਹ ਮਤਲਬ ਪੈਂਤੀ ਛੱਤੀ ਕਿਲੋਮੀਟਰ ਪਰੇ ਰਹਿ ਜਾਂਦਾ।
ਹਾਂਜੀ, ਉਹ ਉਧਰ ਨੂੰ ਵੜ, ਬਿਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਹਾਂਜੀ, ਤੇ ਆਪਾਂ ਡਿਸਟ੍ਰਿਕਟ ਬੋਲਾਂਗੇ ਕਿ ਅੰਮ੍ਰਿਤਸਰ ਆ ਤੇ ਬਟਾਲੇ ਅੱਡਾ, ਬਟਾਲੇ ਸ਼ਹਿਰ ਦੇ ਲਾਗੇ ਪਿੰਡ ਆ ਆਪਣਾ, ਨਜ਼ਦੀਕ ਅੱਡਾ ਟਾਹਲੀ ਸਾਹਿਬ।
ਹਾਂਜੀ, ਬਿਲਕੁਲ, ਬਟਾਲੇ ਸ਼ਹਿਰ।
ਫੋਨ ਨੰਬਰ ਨੜਿਨਵੇਂ ਇੱਕ ਸੌ ਉਨਾਹਠ ਅਠਾਸੀ ਤਿੰਨ ਛਿਆਸੀ, ਅਠਾਨਵੇਂ ਪਚਵੰਜਾ ਤੇ ਛਿਆਹਠ ਛੱਬੀ ਪਚਵੰਜਾ, ਦੋ ਨੰਬਰ ਆਪਣੇ ਕੋਲ।
ਹਾਂਜੀ ਹਾਂਜੀ,
ਬਾਕੀ ਧੰਨਵਾਦ ਕਰਾਂਗਾ ਹਰ ਬੰਦੇ ਦਾ, ਜਿਹੜੇ ਵੀਰ ਪਿਆਰ ਕਰਦੇ ਉਹਨਾਂ ਦਾ ਜ਼ਿਆਦਾ ਤੇ ਜਿਹੜੇ ਨਹੀਂ ਕਰਦੇ ਉਹਨਾਂ ਦਾ ਉਦੋਂ ਵੱਧ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ।